ਪਹਿਲਾਂ ਤੁਸੀਂ ਆਹ ਵੀਡੀਓ ਪੂਰੀ ਦੇਖੋ ਤੇ ਇਹਦਾ ਫਿਰ ਤੁਹਾਨੂੰ ਦੱਸਦੇ ਹਾਂ ਜਵਾਬ।
ये जो लड़के ब्रेकअप के बाद लड़कियों की न्यूड फोटोज, वीडियोज अपने फ़ोन में लेके घूमते हैं ना, कि बाद में काम आएंगी, ब्लैकमेल करेंगे, तो मैं इनको बता देती हूँ कि ये चलती फिरती आफत है तुम्हारे लिए, जो तुम अपनी जेब में लेके घूमते हो। एक बार लड़की थाने में पहुंच गई तो लेने के देने पड़ जाएंगे तुम्हें। तो अच्छा है ऐसी फोटोज वीडियोज अपने फ़ोन में ना रखें, डिलीट कर दें तुरंत।
ਸਾਡੇ ਮੁਲਾਜ਼ਮ ਜੀ ਕਹਿ ਰਹੇ ਨੇ ਵੀ ਜੋ ਲੜਕੇ ਬ੍ਰੇਕਅਪ ਤੋਂ ਬਾਅਦ ਕੁੜੀਆਂ ਦੇ ਫੋਟੋਆਂ, ਵੀਡੀਓ ਮੋਬਾਈਲ 'ਚ ਰੱਖਦੇ ਨੇ, ਉਹ ਡਿਲੀਟ ਕਰ ਦੇਣ, ਵੀ ਜੇ ਕੁੜੀ ਥਾਣੇ ਪਹੁੰਚ ਗਈ ਤਾਂ ਸਾਰਾ ਕੁਛ ਕੰਮ ਖਰਾਬ ਹੋ ਜਾਊਗਾ ਨਾ। ਮੇਰਾ ਜਵਾਬ ਇਹ ਹੈ ਵੀ ਇਹ ਇਕੱਲੇ ਮੁੰਡੇ ਨੂੰ ਨਾ ਤੁਸੀਂ ਕਹੋ, ਇਹ ਕੁੜੀਆਂ ਵਾਸਤੇ ਵੀ ਲਾਗੂ ਹੁੰਦਾ। ਜਿਹੜੀਆਂ ਕੁੜੀਆਂ ਮੁੰਡਿਆਂ ਨਾਲ ਰਿਲੇਸ਼ਨਸ਼ਿਪ 'ਚ ਰਹਿ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਆ, ਉਹਨਾਂ ਨੂੰ ਵੀ ਕਹੋ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਕਿਉਂਕਿ ਇੱਕ ਅੱਜ ਕੱਲ੍ਹ ਇਹ ਆਮ ਨਾਰਮਲ ਗੱਲਾਂ ਹੋ ਗਈਆਂ, ਠੀਕ ਹੈ ਨਾ? ਸਾਰਿਆਂ ਨੂੰ ਬਰਾਬਰ ਦੇਖਿਆ ਕਰੋ। ਇਹ ਨਹੀਂ ਹੈਗਾ ਵੀ ਜੇ ਕੁੜੀਆਂ ਲਈ ਕਾਨੂੰਨ ਜ਼ਿਆਦਾ, ਮੁੰਡੇ ਊਈਂ ਤੁਰੇ ਫਿਰਦੇ ਨੇ। ਸਾਰਿਆਂ ਲਈ ਇੱਕੋ ਗੱਲ ਹੈ ਇਹ, ਠੀਕ ਹੈ ਨਾ? ਇਸ ਕਰਕੇ ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਦੇ ਮੰਜੇ ਥੱਲੇ ਸੋਟੀ ਫੇਰਿਆ ਕਰੋ।